ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਪਾਣੀ ਪੁਲਾਂ ਦੇ ਥੱਲੇ ਦੀ ਨਹੀਂ ਵਗਦਾ, ਪਰ ਅੱਜ ਉਲਟਾ ਪਾਣੀ ਪੁਲਾਂ ਦੇ ਥੱਲੇ ਦੀ ਵਗ ਰਿਹਾ। ਅੱਜ ਬਾਪੂ ਗੋਪਾਲ ਨੂੰ ਮੁਖਤਿਆਰ ਸਿੰਘ ਚੱਕੀ ਵਾਲਾ ਮਿਲਣ ਆਇਆ। ਬਾਈ ਖੁੰਡੀ ਨਾਲ ਤੁਰ ਰਿਹਾ, ਸੋਟੀ ਨਾਲ, ਅਧਰੰਗ ਹੋ ਗਿਆ ਸੀ, ਪੈਰਾਲਾਈਜ਼ ਹੋ ਗਿਆ ਸੀ। ਤੇ ਨਾਲ ਉਹਨਾਂ ਦੇ ਧਰਮ ਪਤਨੀ ਮਾਤਾ ਜੀ ਆਏ ਨੇ, ਕੇਲੇ ਲੈ ਕੇ ਆਏ ਨੇ ਬਾਪੂ ਗੋਪਾਲ ਵਾਸਤੇ, ਤੇ ਹੋਰ ਕੀ ਲੈ ਕੇ ਆਏ? ਫਲ ਫਰੂ ਬਿਸਕੁਟ ਲੈ ਕੇ ਆਏ ਨੇ, ਬਾਪੂ ਰਸ ਸੰਧਾਰਾ ਲੈ ਕੇ ਆਏ ਨੇ ਬਾਪੂ ਗੋਪਾਲ ਵਾਸਤੇ। ਤੇ ਬਾਪੂ ਗੋਪਾਲ ਨੂੰ ਤਾਂ ਖੰਘ ਹੋਈ ਕਰਕੇ ਕੇਲੇ ਕੂਲੇ ਡਾਕਟਰ ਨੇ ਬੰਦ ਕੀਤੇ ਹੋਏ ਆ। ਬਾਪੂ ਏਸੀ ਵਾਲੇ ਕਮਰੇ 'ਚ ਬੈਠਾ ਇੱਥੇ, ਤੇ ਬਾਪੂ ਵੀ ਹਸਪਤਾਲ ਦਾਖਲ ਸੀ। ਬਾਪੂ ਜੀ ਦੇ ਡਰਿਪ ਲੱਗੀ ਹੋਈ ਸੀਗੀ ਹਜੇ ਵੀ ਹੱਥ ਤੇ। ਸਰਪੰਚ ਸਾਹਿਬ ਖੜੇ ਹੋ ਜਾਓ।
ਕੀ ਗੱਲ ਆ?
ਠੀਕ ਬਾਪੂ ਜੀ, ਉੱਠ ਕੇ ਖੜੇ ਹੋ ਜਾਓ ਮਾੜਾ ਜਿਹਾ।
ਮਤਲਬ ਛਾਣੇ ਬੀਬੀ। ਹੈਂ?
ਗੋਪਾਲ ਬਾਪੂ ਕੌਣ ਆ? ਮੁਖਤਿਆਰ ਸਿੰਘ ਚੱਕੀ ਵਾਲੇ।
ਮੈਨੂੰ ਕਹਿੰਦੇ ਵੀ ਕਹਿੰਦੇ ਬੁਲਾਓ। ਆ ਹੁਣੇ ਮੇਰੇ ਨਾਲ ਗੱਲ ਕਰਦੇ, ਕਹਿੰਦੇ ਬੁਲਾ ਲੈ।
ਹਾਂ,
ਹਾਂਜੀ, ਠੀਕ ਹੈ।
ਕੌਣ ਆ ਇਹ? ਕੌਣ ਆ? ਮੁਖਤਿਆਰ ਹੈ ਇਹ,
ਅਮਰਜੀਤ ਆ।
ਅਮਰਜੀਤ।
ਅਮਰਜੀਤ। ਇਹ ਹੁਣ ਬਿਮਾਰ ਆ ਜੀ, ਖੰਘ ਵਾਲੀ ਹੋਈ ਬਾਪੂ ਨਾਲ, ਡਰਿਪ ਲੱਗੀ, ਹਸਪਤਾਲ ਹੀ ਦਾਖਲ ਸੀ, ਰੈਸਟ ਤੇ ਚੱਲ ਰਿਹਾ।
ਅੱਛਾ ਜੀ, ਅੱਛਾ ਜੀ, ਹਾਂਜੀ, ਠੀਕ ਹੈ ਜੀ, ਅੱਛਾ ਜੀ,
ਹਾਂ,
ਹੋ ਗਏ ਦਸ ਪੰਦਰਾਂ ਦਿਨ ਹੀ ਹੋ ਗਏ ਬਿਮਾਰ ਚੱਲ ਰਿਹਾ।
ਹਾਂਜੀ ਹਾਂਜੀ। ਹੁਣ ਅਸੀਂ ਤਾਂ ਨੌ ਵਜੇ ਆ ਗਏ ਹਾਂ,
ਹੂੰ
ਆਈ ਤੇ ਨੌ ਵਜੇ
ਅਸੀਂ ਕਿਤੇ ਬਾਹਰ ਗਏ। ਮੈਂ ਅੱਜ ਮਿਲ ਕੇ ਜਾਣਾ, ਭਾਵੇਂ ਹਨੇਰਾ ਹੀ ਹੋ ਜੇ।
ਬੈਠ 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 ਬੈਠ।
ਬਹਿ ਜਾਓ, ਬਹਿ ਜਾਓ ਤੁਸੀਂ ਵੀ ਮੁਖਤਿਆਰ ਸਿੰਘ ਜੀ, ਬਹਿ ਜਾਓ ਕੋਲੇ, ਬਹਿ ਜਾਓ ਤੇ ਕੋਈ ਨਾ, ਇਹਦੇ ਫਿਰ ਬਹਿ ਜਾਓ ਕੋਲੇ, ਆ ਫੜਾ ਦਿਓ ਸਾਨੂੰ।
ਮੈਂ ਵੀ ਆ ਗਈ ਹੁਣ। ਅਮਨ ਤੇ ਮੇਰਾ ਕੋਈ ਹੁਣ ਮੈਨੂੰ ਛੱਡ ਚੰਗਾ। ਅਮਨ ਤੇ ਕੋਈ ਬੰਦਾ ਹੋਣਾ ਤੇ ਗੱਲ ਤੇ ਤੇ ਮੈਂ
ਵਾਹਿਗੁਰੂ ਜੀ। ਹੁਣ ਜਦੋਂ ਮਰਜ਼ੀ ਆ ਜਾਈਏ ਜੀ।
ਹਾਂ ਹਾਂ, ਜਦੋਂ ਮਰਜ਼ੀ ਆਓ।
ਮੈਨੂੰ ਤਾਂ ਇਹ ਆਉਣਾ ਸੀ, ਮੇਰੇ ਪਹਿਲਾਂ ਮੈਨੂੰ ਲਾਈਟ ਪੈ ਗਈ ਬਹੁਤ ਜ਼ਿਆਦਾ, ਮੈਂ ਮਹਾਂ ਬਚੀ ਹਾਂ, ਫੇਰ
ਕਈ ਵਾਰ ਜੇ ਤੁਸੀਂ ਨਾ ਆਓ ਤਾਂ ਤੁਹਾਡੀ ਹਾਜ਼ਰੀ ਤੋਂ ਬਿਨਾਂ ਮਿਲ ਸਕਦੇ।
ਤੁਹਾਡਾ ਤੁਹਾਡਾ ਇੰਨੇ ਟਾਈਮ ਤੋਂ ਮੁੜ ਕੇ ਹੁਣ ਕਿਵੇਂ ਮਨ ਕਰਿਆ ਕੁਰਸੀ ਚੱਕੇ ਉਹ ਵਾਲੀ?
ਬਿਮਾਰ ਹੋ ਗਈ। ਵੀਰ ਜੀ, ਮੈਨੂੰ ਲਾਈਟ ਪੈ ਗਈ ਸੀ ਉਦੋਂ, ਬਹੁਤ ਬਹੁਤ ਜ਼ਿਆਦਾ ਲਾਈਟ ਪੈ ਗਈ,
ਅੱਛਾ, ਲਾਈਟ ਪੈ ਗਈ।
ਇਹਨੂੰ ਰੈਡ ਪੈ ਗਈ।
ਲਾਈਟ ਮਤਲਬ ਕਰੰਟ ਲੱਗ ਗਿਆ। ਰੱਖ
ਕਰੰਟ ਲੱਗ ਗਿਆ ਸੀ,
ਹਾਂ,
ਦੇ ਤੁਸੀਂ, ਬਹਿ ਜਾ ਵੀਰੇ, ਤੂੰ ਆਇਆ ਨਾਲ।
ਪੰਜਾਂ ਉਂਗਲਾਂ ਲੱਗ ਗਿਆ ਸੀ, ਪੰਜਾਂ ਉਂਗਲਾਂ ਏਦਾਂ ਬਸ ਪੰਜਾਂ ਉਂਗਲਾਂ ਲੱਗ ਗਿਆ ਸੀ।
ਅੱਛਾ,
ਮੈਂ ਮਹਾਂ ਬਚੀ, ਮੈਂ
ਇਹ ਠੀਕ ਹੋਇਆ ਤੇ ਮੈਂ ਬਿਮਾਰ ਹੋ ਗਿਆ।
ਫਿਰ ਤੁਸੀਂ ਬਿਮਾਰ ਹੋ।
ਹਾਂਜੀ, ਮੈਂ ਗੋਡਿਆਂ ਤੋਂ ਦਵਾਈ ਲੈ ਲਈ ਕਿਤੋਂ, ਉਹਦੇ ਨਾਲ ਅੰਦਰੋਂ ਇਨਫੈਕਸ਼ਨ ਹੋ ਗਈ ਤੇ ਸਾਹ ਹੋ ਗਿਆ।
ਫੇਰ ਬਿਮਾਰ ਹੋ ਗਈ।
ਆ ਪਾਸੇ ਨੂੰ ਅਧਰੰਗ ਵੀ ਹੋ ਗਿਆ।
ਰੰਗ ਨਹੀਂ ਹੋਇਆ ਜੀ, ਇਹ ਡਿਸਕ ਤੋਂ ਲੱਤਾਂ ਨਹੀਂ ਕੰਮ ਕਰਦੀਆਂ,
ਨਹੀਂ ਜੰਮਦੇ ਹੋਏ, ਨਹੀਂ ਜੰਮ ਲੱਤਾਂ ਨਹੀਂ ਕੰਮ ਕਰਦਾ।
ਹਾਂ, ਡੈਸਕ ਕਰ ਲੱਗੀ ਆ।
ਡਿਸਕ ਗਿੱਲੀ ਆ। ਹਾਂਜੀ ਹਾਂਜੀ ਹਾਂਜੀ।
ਪਿੰਡ ਵਾਲੇ ਦੱਸਦੇ ਸੀ ਵੀ ਉਹ ਢਿੱਲਾ ਵਾ, ਹੁਣ ਉੱਠਦਾ ਘੱਟ ਹੀ ਆ।
ਤੇ ਹੁਣ ਕੁਛ ਫਰਕ ਹੈ ਅੱਗੇ ਨਾਲੋਂ।
ਤੇ ਫਿਰ ਤੁਹਾਨੂੰ ਹੁਣ ਐਂ ਲੱਗਿਆ ਵੀ ਇਹਨੂੰ ਮਿਲ ਕੇ ਆਈਏ,
ਹਾਂ, ਮਿਲ ਕੇ ਆਈਏ। ਹਾਂਜੀ
ਹਾਂਜੀ
ਵੀ ਚਲੋ ਜੇ ਕੋਈ ਭੁੱਲ ਹੋਈ ਆ ਬਖਸ਼ਾ ਲਈਏ।
ਹਾਂਜੀ ਹਾਂਜੀ
ਇਦਾਂ ਹੀ ਆ।
ਹਾਂਜੀ
ਹਾਂਜੀ ਹਾਂਜੀ।
ਦੇਖੋ ਬਾਪੂ ਬਾਈ, ਤੁਸੀਂ ਸਾਡੇ ਨਾਲ ਤਾਂ ਦੁਸ਼ਮਣ ਸੀ, ਨਾ ਅਸੀਂ ਤੁਹਾਡੇ ਦੁਸ਼ਮਣ ਸੀ, ਹਨਾ।
ਹਾਂ ਹਾਂ, ਨਹੀਂ ਕਰਦੇ।
ਵਕਤ ਨੇ ਜੋ ਹਾਲਾਤ ਬਣਾਏ, ਪਤਾ ਨਹੀਂ ਰੱਬ ਜਾਣਦਾ, ਤੁਸੀਂ ਗਲਤ ਹੋ ਜਾਂ ਉਹ ਰੱਬ ਦੇ ਉਹਨੂੰ ਪਤਾ,
ਹਾਂਜੀ, ਬਿਲਕੁਲ।
ਜਾਂਦਾ
ਹਾਂਜੀ,
ਪਰ ਇਹ ਸੁਦਾ ਹੀ ਰੱਬ ਬੰਦਾ ਬਾਪੂ,
ਜਾਂਦਾ
ਬੰਦਾ। ਹਾਂਜੀ,
ਹਨਾ। ਇਹ ਬੰਦੇ ਨੇ ਤੇਰੇ ਘਰ ਬਾਈ ਚਾਲੀ ਸਾਲ ਕੰਮ ਕੀਤਾ ਤੇਰੇ ਪੁੱਤਾਂ ਵਾਂਗੂ।
ਹਾਂ ਕੀਤਾ ਜੀ। ਹਾਂਜੀ
ਇਹ ਤੁਹਾਨੂੰ ਅੱਜ ਵੀ ਪਿਓ ਹੀ ਮੰਨਦਾ, ਤੇ ਜਿਹੜੀ ਘਰ ਵਾਲੀ ਮਰ ਗਈ ਉਹਨੂੰ ਮਾਂ ਮੰਨਦਾ ਇਹ।
ਹਾਂਜੀ ਮੰਨ ਹਾਂਜੀ।
ਜਿਹੜੀਆਂ ਤੇਰੀਆਂ ਸਾਲੀਆਂ ਤਰਨ ਤਰਨ ਵਾਲੀਆਂ ਜਾਂ ਹੋਰ ਬਾਪੂ, ਉਹਨੂੰ ਇਹ ਮਾਸੀਆਂ ਕਹਿੰਦਾ, ਹਨਾ।
ਆ ਸਾਰਿਆਂ ਦੇ ਨਾਲ। ਹਾਂਜੀ, ਕਹਿੰਦਾ।
ਜਿਹੜੀ ਇਹਨਾਂ ਦੀ ਉਹ ਭੂਆ ਵਾ ਤੁਹਾਡੀ ਭੈਣ, ਉਹਨੂੰ ਇਹ ਭੂਆ ਕਹਿੰਦਾ।
ਹਾਂਜੀ, ਉਹ ਕਹਿੰਦਾ। ਹਾਂਜੀ
ਮਤਲਬ ਇਹ ਇਹਦੇ ਤਾਂ ਸਾਰੇ ਰਿਸ਼ਤੇ ਤੁਹਾਡੇ ਨਾਲ ਹੀ ਆ ਬਾਈ।
ਹਾਂਜੀ, ਸਾਡੇ ਹਾਂਜੀ ਹਾਂਜੀ
ਪਰ ਠੀਕ ਆ, ਅਲੱਗ ਗੱਲ ਆ ਵੀ ਜੋ ਹੋਇਆ ਉਸ ਟਾਈਮ। ਤੁਸੀਂ ਦੇਖੋ ਇਹਦੇ ਪੈਰ ਹਨਾ ਕਿਵੇਂ ਹੋ ਗਏ ਵਿਚਾਰੇ ਦੇ, ਅੰਗੂਠੇ ਦੇਖੋ ਟੁੱਟ ਕੇ ਕਿੱਧਰ ਚਲੇ ਗਏ, ਹਨਾ।
ਹਾਂਜੀ ਹਾਂਜੀ ਹਾਂਜੀ
ਹਜੇ ਤੱਕ ਵੀ ਤੁਰ ਨਹੀਂ ਹੁੰਦਾ ਜੀ ਇਹ ਤੋਂ।
ਹਾਂਜੀ, ਨਹੀਂ
ਚੱਪਲਾਂ
ਭਾਈ ਵੀਰ ਜੀ, ਮੈਂ ਕਦੀ ਨਹੀਂ ਮਾਰਿਆ, ਕਦੀ ਨਹੀਂ ਕਦੀ।
ਤੁਰਿਆ ਜਾਂਦਾ।
ਸਿਆਲਾਂ ਦੇ ਵਿੱਚ
ਹਾਂਜੀ ਹਾਂ
ਚਲੋ ਮੇਰਾ ਆਸਰਾ ਦੋਵਾਂ ਆਸਰਾ ਬਣਿਆ।
ਇਹਦੇ ਦਸ ਨੰਬਰ ਦੇ ਬੂਟ ਪਾਉਣੇ ਪੈਂਦੇ ਆ ਤੇ ਇਹਦਾ ਪੈਰ ਛੇ ਨੰਬਰ ਦਾ,
ਹਾਂਜੀ, ਠੀਕ ਹੈ।
ਅੱਛਾ
ਆਵੇ ਖੁੱਲੇ ਪਾਉਣੇ ਪੈਂਦੇ।
ਕਿਉਂਕਿ ਉਂਗਲ ਤੇ ਉਂਗਲ ਉਹ ਰੇੜੇ ਦਾ ਫੋੜਾ ਵੱਜਦਾ ਸੀ ਨਾ ਥੱਲੇ, ਉਹ ਊੜਣਾ ਵੱਜਦਾ ਸੀ ਗੂਠੇ ਤੇ, ਉਹ ਗੂਠਾ ਵੜ ਵੜ ਕੇ ਅੰਦਰ ਵੜ ਗਿਆ ਊੜਨੇ ਤੇ ਵੱਜ ਵੱਜ ਕੇ।
ਹਾਂਜੀ ਤੇ ਹਾਂਜੀ ਹਾਂਜੀ, ਹੋ ਗਿਆ। ਹਾਂਜੀ
ਵੀਰ ਜੀ, ਚਲੋ ਮੰਨੇ, ਮੈਂ ਗਲਤੀ ਮੰਨ ਲਈ। ਮੈਂ ਨਾਲ ਨਾਲ ਪੱਠੇ ਵਾਲੇ ਨਾਲ ਜਾਂਦੀ, ਮੈਂ ਕਦੀ ਗੱਲਾਂ ਨਹੀਂ ਕਰ ਲਿਆ।
ਹਾਂ
ਕੋਈ ਕੋਈ ਕੁਛ ਆਖੇ ਮੈਂ, ਚਲੋ ਪਹਿਲਾਂ ਜੋ ਮਰਜ਼ੀ ਹੋਵੇ ਮੇਰਾ।
ਹਾਂਜੀ
ਚਲੋ ਆਪਾਂ ਉਸ ਚੀਜ਼ 'ਚ ਪੈਣਾ ਨਹੀਂ ਮਾਂ, ਉਹ ਵਾਹਿਗੁਰੂ ਜਾਣਦਾ ਹਨਾ।
ਬਸ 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 ਪਰਮਾਤਮਾ
ਹਾਂ, ਬਸ ਜੀ,
ਆਪਾਂ ਨਹੀਂ ਕਹਿੰਦੇ
ਜਾਣ,
ਹਾਂਜੀ
ਤੁਸੀਂ ਗਲਤ ਸੀ ਜਾਂ
ਪਰਮਾਤਮਾ ਜਾਣ।
ਹਾਂਜੀ
ਕੌਣ ਸੀ, ਪਰ ਇਹਦੇ ਕਰਕੇ ਪਤਾ ਨਹੀਂ ਕਿੰਨੇ ਹੋਰ ਬੰਦਿਆਂ ਨੂੰ ਆਜ਼ਾਦੀ ਮਿਲ ਗਈ
ਹਾਂਜੀ,
ਹਾਂ, ਬਸ
ਹਨਾ। ਆਪਾਂ ਨਹੀਂ ਕਹਿੰਦੇ, ਮੈਂ ਤੁਹਾਨੂੰ ਉਸ ਦਿਨ ਵੀ ਕਿਹਾ ਸੀ ਵੀ ਅਸੀਂ ਸਜ਼ਾ ਦੇਣ ਵਾਲੇ ਕੌਣ, ਨਾ ਅਸੀਂ ਤੁਹਾਨੂੰ ਕੋਈ ਕਹੀਏ, ਪਰਮਾਤਮਾ ਜਾਣ।
ਆ ਬਿਲਕੁਲ। ਹਾਂ
ਅਸੀਂ ਕਹਿੰਦੇ ਆ ਵੀ ਤੁਸੀਂ ਇਹਨਾਂ ਦੀ ਬਹੁਤ ਵਧੀਆ ਦੀ ਸੇਵਾ ਕੀਤੀ, ਤਾਂ ਇਹ ਕਹਿੰਦੇ ਆ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਜਾਣ, ਤੁਹਾਡਾ ਮਨ ਜਾਣਦਾ ਹਨਾ, ਜਾਂ ਇਹ ਜਾਣਦਾ।
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ,
ਇਸ ਕਰਕੇ ਆਪਾਂ ਤਾਂ ਅੱਜ ਵੀ ਉਸੇ ਗੱਲ ਤੇ ਖੜੇ ਆ ਵੀ ਇਹ ਰੱਬ ਵਰਗੇ ਬੰਦੇ ਦੀ ਸੇਵਾ ਸਾਨੂੰ ਮਿਲੀ।
ਬਿਲਕੁਲ।
ਜਿੱਦਣ ਦਾ ਇਹ ਸੁਪਨਿਆਂ ਦੇ ਘਰ ਚ ਆਇਆ ਜੀ, ਸਾਡੇ ਘਰ ਚ ਭਾਗ ਲੱਗ ਗਏ ਜੀ, ਭਾਗ ਲੱਗ ਗਏ।
ਹਾਂਜੀ, ਠੀਕ ਹੈ ਜੀ, ਬੰਦੇ ਠੀਕ ਸੀ।
ਜਿੱਦਣ ਦਾ ਇਹ ਆਇਆ
ਕੰਮ ਤੇ
ਚੰਗਾ ਹੈ, ਠੀਕ ਹੈ ਜੀ, ਧੰਨਵਾਦ।
ਭਾਗ ਲਾਤੇ ਨੇ ਸਾਡੇ ਘਰ। ਸੱਚਾ ਬਾਈ, ਸਾਡੇ ਘਰੇ ਇੱਥੇ ਕੋਈ ਆਉਂਦਾ ਮਿਲਣ, ਮੈਨੂੰ ਬਾਅਦ ਚ ਮਿਲਦਾ, ਬਾਪੂ ਗੋਪਾਲ ਬਾਰੇ ਪਹਿਲਾਂ ਪੁੱਛਦੇ ਲੋਕ, ਹਨਾ।
ਹਾਂਜੀ, ਹਾਂਜੀ, ਪਹਿਲਾਂ ਪਤਾ ਠੀਕ ਹੈ ਜੀ। ਹਾਂਜੀ
ਤੇ ਐਸੀਆਂ ਰੂਹਾਂ ਰੱਬ ਘੱਟ ਹੀ ਪੈਦਾ ਕਰਦਾ।
ਹਾਂਜੀ, ਕਰਕੇ
ਇਹਦਾ ਘਰ ਲੱਭਿਆ, ਪਰਿਵਾਰ ਨਾਲ ਗੱਲ ਹੋਈ, ਇਹਦੀ ਭੈਣ ਆ ਕੇ ਮਿਲ ਕੇ ਗਈ, ਜੀਜਾ ਮਿਲ ਕੇ ਗਿਆ।
ਹਾਂਜੀ,
ਉਹ ਕਰੋੜਾਂਪਤੀ ਬੰਦੇ ਆ ਜੀ ਉਹ ਤਾਂ।
ਠੀਕ ਹੈ। ਹਾਂਜੀ ਹਾਂਜੀ, ਤੰਦੀ।
ਉਹ ਮੰਨ ਲਓ ਭਰਾ ਨਾਲ ਹੁਣ ਗੱਲ ਕਰਾਈ, ਕਹਿੰਦਾ ਮੈਂ ਆਉਂਗਾ, ਆਇਆ ਹੀ ਨਹੀਂ ਹਜੇ ਤੱਕ, ਹਨਾ।
ਹਾਂਜੀ, ਉਹ ਛੱਡ ਕੇ ਹੀ ਉਹ ਇਹਨੂੰ ਗਏ ਜੀ।
ਮਤਲਬ ਇਹ ਕਹਿੰਦਾ ਰਹਿੰਦਾ ਮੈਂ ਜਾਣਾ, ਹੁਣ ਕੋਈ ਆਉਂਦਾ ਹੀ ਨਹੀਂ ਮੂਹਰੇ, ਰਿਸਪੌਂਸ ਹੀ ਨਹੀਂ ਆ ਰਿਹਾ ਉਹਨਾਂ ਦਾ।
ਨਹੀਂ ਹੋਣਾ।
ਤੇ ਹੁਣ ਮੈਂ ਇਹਦੇ ਨਾਲ ਵਾਅਦਾ ਕੀਤਾ ਸੀ, ਮੈਂ ਕਿਹਾ ਤੂੰ ਤਕੜਾ ਹੋ ਵੀ ਮੈਂ ਤੈਨੂੰ ਲੈ ਕੇ ਚੱਲੂ ਇੰਦੌਰ, ਵੀ ਆਪਾਂ ਚੱਲਾਂਗੇ ਇੰਦੌਰ, ਗੇੜਾ ਕੱਢ ਕੇ ਆਵਾਂਗੇ, ਹਨਾ ਬਾਪੂ।
ਹਾਂਜੀ, ਚਲੋ ਠੀਕ ਹੈ, ਠੀਕ ਹੈ ਜੀ, ਬਹੁਤ ਵਧੀਆ।
ਹਾਂ ਚੱਲਾਂਗੇ ਆਪਾਂ।
ਘਰ ਬਾਰ ਵੇਖ ਆਏਗਾ।
ਕਿਵੇਂ ਆ? ਠੀਕ ਆ? ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ
ਹਾਂ ਨਾ,
ਰੋਣਾ ਬੜਾ।
ਮੇਰੇ ਪਿਓ ਨੇ। ਨਾ ਨਾ, ਕਦ ਰੋਣਾ ਦੱਸ, ਕਦ ਰੋਣਾ?
ਹਾਂ,
ਕਾਹਤੋਂ ਰੋਣਾ, ਕਾਹਤੋਂ ਰੋਣਾ, ਕਾਹਤੋਂ ਰੋਣਾ,
ਜਵਾਨ ਬਾਣੇ ਰੋਣਾ ਨਹੀਂ
ਹਾਂ
ਕਾਹਤੋਂ ਰੋਣਾ, ਰੋਣਾ ਕਾਹਤੋਂ ਦੱਸ?
ਤੇ ਬਾਈ ਕਿੱਡਾ ਜਵਾਨ ਤੇ ਬੰਦਾ ਰੋਣਾ ਨਹੀਂ
ਹਾਂ,
ਕੀ ਹੋ ਗਿਆ, ਕੀ ਹੋ ਗਿਆ ਦੱਸ, ਕੀ ਹੋ ਗਿਆ, ਕੀ ਹੋ ਗਿਆ?
ਤੇ ਬਾਈ ਕਿੱਡਾ ਜਵਾਨ ਹੈ।
ਡਰ ਲੱਗਦਾ ਹੈ? ਕੀ ਹੋਇਆ ਦੱਸ, ਕੀ ਹੋ ਗਿਆ? ਰੋਣਾ ਕਾਹਤੋਂ? ਨਾ ਰੋਣਾ ਨੀ, ਰੋਣਾ ਨੀ। ਤੈਨੂੰ ਕੁਛ ਨਹੀਂ ਕਹਿੰਦਾ ਕੋਈ, ਤੈਨੂੰ ਕੋਈ ਨਹੀਂ ਕੁਛ ਕਹਿੰਦਾ, ਤੈਨੂੰ ਕੋਈ ਕੁਛ ਨਹੀਂ ਕਹਿੰਦਾ, ਤੈਨੂੰ ਕੋਈ ਕੁਛ ਨਹੀਂ ਕਹਿੰਦਾ। ਤੇਰਾ ਪੁੱਤ ਤੇਰੇ ਨਾਲ ਆ ਨਾ? ਹਮ, ਤੇਰੇ ਨਾਲ ਆ ਮੈਂ।
ਰੋਣਾ ਨਹੀਂ ਆ ਫਿਰ ਸਾਡਾ ਵੀ ਬੰਦ
ਰੋਣਾ ਨਹੀਂ, ਨਾ ਨਾ, ਰੋਣਾ ਨਹੀਂ ਬਾਪੂ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨੀ, ਰੋਣਾ ਰੋਣਾ ਨਹੀਂ, ਰੋਣਾ ਨਹੀਂ ਬਾਪੂ,
ਰੋਣਾ ਨਹੀਂ।
ਰੋਣਾ ਨਹੀਂ, ਰੋਣਾ ਨਹੀਂ ਬਾਪੂ, ਰੋਣਾ ਨਹੀਂ ਬਾਪੂ, ਰੋਣਾ ਨਹੀਂ ਮੇਰਾ ਪਿਓ, ਰੋਣਾ ਨਹੀਂ ਨਾ ਮੇਰਾ ਬਾਪੂ, ਰੋਣਾ ਨਹੀਂ,
ਰੋਣਾ ਹੀ ਜਾਣਾ ਫਿਰ ਕਿਤੇ ਰਹਿੰਦਾ
ਬਸ ਬਸ ਨਾ,
ਚੱਲ ਚੱਲ ਦੋ ਮਿੰਟ ਦੋ ਮਿੰਟ ਚੱਲ ਚੱਲ
ਆਵਾਂਗੇ ਫਿਰ ਥੋੜ੍ਹੀ ਦੇਰ।
ਦੋ ਮਿੰਟ ਚੱਲਦਾ ਜਾਣਾ ਹੈ, ਫਿਰ ਆਗੇ ਫਿਰ ਫਿਰ ਲਾਵਾਂਗੇ। ਪੈਸੇ ਕੋਈ ਨਹੀਂ ਗਾ ਪੈਸੇ ਕਰਨੀ
ਰੋਣਾ ਨਹੀਂ, ਰੋਣਾ ਨਹੀਂ ਬਾਪੂ, ਰੋਣਾ ਨਹੀਂ ਬਾਪੂ, ਰੋਣਾ ਨਹੀਂ ਗਾ, ਠੀਕ ਆ? ਇਹ ਤੈਨੂੰ ਅੱਜ ਮਿਲਣ ਆਏ ਨੇ।
ਹਾਂਜੀ
ਮੁਖਤਿਆਰ ਕਹਿੰਦਾ ਮੈਂ ਮਿਲ ਕੇ ਆਉਣਾ ਗੋਪਾਲ ਬਾਪੂ ਨੂੰ, ਕਹਿੰਦਾ ਮੈਂ ਭੁੱਲਾਂ ਬਖਸ਼ਾ ਕੇ ਆਉਣੀਆਂ ਆਪਦੀਆਂ।
ਹਾਂਜੀ ਹਾਂਜੀ, ਹੁਣ ਨਾ ਮੈਂ ਠੀਕ ਹੋ ਗਿਆ, ਆਵਾਂ ਕਰਾਂਗੇ ਹੁਣ ਨਾ, ਮਨਾ ਕਰਾਂਗੇ।
ਕਿਉਂ ਆਇਆ ਕਰੂਗਾ ਹੁਣ ਬਾਪੂ ਤੈਨੂੰ ਮਿਲਣ ਮੁਖਤਿਆਰ ਸਿਓ, ਠੀਕ ਆ?
ਹਾਂਜੀ ਹਾਂਜੀ, ਹੁਣ ਮੈਂ ਬਹੁਤ ਫਰਕ ਪੈਂਦਾ, ਠੀਕ ਹੁੰਦਾ ਜਾਂਦਾ ਮੈਂ।
ਘੜੀ ਤੇ ਉਹਦੇ ਬੰਨੀ ਹੁੰਦੀ ਹੈ ਜੀ। ਘੜੀ ਕਿੱਥੇ ਤੇਰੀ? ਉੱਪਰ ਪਈ ਆ।
ਕਾਹ ਬੰਦ
ਲੈ ਘੜੀ ਵੀ ਲੈ ਕੇ ਆਏ ਤੇਰੇ ਵਾਸਤੇ।
ਆ ਬੰਦ ਆ ਬੰਦ
ਬੰਨਣੀ ਆ ਘੜੀ, ਲੈਣੀ ਆ ਇਹ? ਹਾਂ, ਇਹ ਮੁਖਤਿਆਰ ਆ,
ਹਾਂਜੀ ਹਾਂਜੀ,
ਆਵੇ।
ਪਛਾਣਦਾ ਨਹੀਂ ਤੂੰ? ਘੜੀ ਲੈਣੀ ਆ ਇਹਨਾਂ ਤੋਂ?
ਹਾਂ ਹਾਂ ਲੈਣੀ।
ਹਾਂ ਹਾਂ, ਮੰਨ ਲਓ।
ਤੇ ਤੁਹਾਨੂੰ ਪ੍ਰਮਾਤਮਾ ਕਿਰਪਾ ਕਰੇ, ਇਹਦੇ ਦਰਸ਼ਨ ਹੋ ਗਿਆ, ਹੁਣ ਤੁਹਾਡੀ ਜ਼ਿੰਦਗੀ 'ਚ ਤੰਦਰੁਸਤੀ ਆਵੇ, ਖੁਸ਼ੀਆਂ ਆਉਣ।
ਹਾਂਜੀ,
ਅਸੀਂ ਤਾਂ ਇਹ ਅਰਦਾਸ ਕਰਦੇ ਹਾਂ ਵੀ ਬਾਪੂ ਨਾਲ ਜੋ ਹੋਇਆ ਚਲੋ ਉਹਨੂੰ ਭੁੱਲ ਕੇ ਮਾਫ ਕਰੇ, ਤੇ ਇਹ ਆਪਦੀ
ਚਲੋ
ਹਾਂਜੀ, ਬਸ ਬਸ।
ਜ਼ਿੰਦਗੀ ਦੇ ਵਿੱਚ ਹੁਣ ਇੱਥੇ ਸਾਡੇ ਕੋਲੇ ਖੁਸ਼ ਆ, ਵਧੀਆ ਵਾ, ਪਰ ਕਰਮਾਂ ਦੇ
ਹਾਂ,
ਕੀ ਟਾਈਮ ਟਾਈਮ ਹੋ ਗਿਆ, ਟਾਈਮ ਹੋ ਗਿਆ।
ਸੌਦੇ ਆ। ਟਾਈਮ ਜੀ ਪੰਜ ਵੱਜ ਗਏ।
ਪੰਜ ਪੰਜ ਵਜੇ।
ਇਹ ਤਾਂ ਇਹ ਜਾਈਓ ਫਿਰ ਹੈ ਮੈਂ ਮੈਂ ਜਾਵਾਂ ਫਿਰ ਆਉਂਗੀ। ਚੰਗਾ, ਮੈਂ ਫਿਰ ਆਉਂਗੀ। ਚੰਗਾ, ਫਿਰ ਆਉਂਗੀ। ਮੈਨੇ ਰਹਿ ਜਾਣਾ।
ਹਾਂ, ਮੇਰਾ ਜਾਣਾ ਪਰ ਨਿਗਾਹ ਵੀ ਕੁਝ ਹੋ ਜੀ।
ਹੁਣ ਮਾ ਕੁੱਟਣਾ ਮਾਰਨਾ ਮੈਂ ਦੱਸ, ਤੂੰ ਕਹਿੰਦਾ ਮ- ਕੁੱਟਣਾ ਮੁਖਤਿਆਰ ਤੇ ਗੋਲੀ ਮਾਰਨੀ ਆ, ਮਾਰ ਚੱਲ।
ਹਾਂਜੀ, ਹਾਂ
ਦਿਓ ਵੀ ਪਿਸਤੌਲ ਬਾਪੂ ਨੂੰ ਲਿਆ ਕੇ ਦਈਏ ਪਿਸਤੌਲ।
ਹਾਂ ਹਾਂ, ਲਿਓ ਬਈ।
ਮਾਰਨੀ ਹੈ ਗੋਲੀ? ਮਾਰੇਗਾ ਗੋਲੀ ਦੱਸ, ਮਾਰੇਗਾ?
ਮਾਰੂਗਾ।
ਉਹ ਤੇਰੀ ਨੂੰ। ਲਿਆਓ ਵੀ ਪਿਸਤੌਲ ਬਾਪੂ ਨੂੰ ਦਿਓ ਲਿਆ ਕੇ।
ਤਾਂ ਤੇ ਮਾਰ ਦੇ ਕੰਮ ਨੇੜੇ
ਆ
ਬਾਈ ਤੈਨੂੰ ਯਾਦ ਵੀ ਬਹੁਤ ਕਰਦਾ, ਚਾਹੇ ਗੁੱਸਾ ਵੀ ਕਰਦਾ ਹੋਵੇ ਤੇ ਨਾ, ਮੈਂ ਕਹਿੰਦਾ ਕੋਈ ਦਿਨ ਇਹੋ ਜਿਹਾ ਨਹੀਂ ਲੰਘਦਾ ਜਿੱਦਣ ਤੈਨੂੰ ਯਾਦ ਨਹੀਂ ਕਰਿਆ।
ਠੀਕ ਹੈ। ਹਾਂ ਹਾਂ ਯਾਰ ਗੱਲ
ਐ ਵੀਡੀਓ ਵੇਨੇ।
ਬਸ ਇਹਨੇ ਪਹਿਲਾਂ ਗੁੱਸੇ 'ਚ ਵੀ ਕਹਿਣਾ ਮੁਖਤਿਆਰ ਕਿੱਥੇ ਆ, ਮੁਖਤਿਆਰ ਮਰ ਗਿਆ, ਮੁਖਤਿਆਰ ਮਰ ਗਿਆ, ਮੁਖਤਿਆਰ ਮਰ ਗਿਆ,
ਹਾਂ,
ਹਾਂ ਵੀ ਆਇਆ ਨਹੀਂ।
ਮਤਲਬ ਐਂ ਹੀ ਕਹੀ ਜਾਣਾ ਇਹਨੇ।
ਅੱਛਾ,
ਜੇ ਇਹਨੇ ਕਹਿਣਾ ਮੁਖਤਿਆਰ ਬਿਮਾਰ ਆ, ਮੁਖਤਿਆਰ ਬਿਮਾਰ ਆ।
ਹਾਂ,
ਪਿੱਛੇ ਜੇ ਤਾਂ ਇਹਨੇ ਮੈਨੂੰ ਇਹ ਗੱਲ ਕਹੀ, ਲੋੜ ਨਹੀਂ ਪੁੱਤ ਕੋਈ ਨਾ, ਵੀ ਤੁਸੀਂ ਮੁਖਤਿਆਰ ਨੂੰ ਇੱਥੇ ਕੋਈ ਪਿੰਡ ਦੇ ਕਹਿ ਗਏ ਬੰਦੇ
ਅੱਛਾ,
ਹਾਂ
ਅੱਛਾ।
ਵੀ ਮੁਖਤਿਆਰ ਬਿਮਾਰ ਆ,
ਹਾਂ
ਹਾਂਜੀ।
ਵੀ ਉਹ ਠੀਕ ਨਹੀਂ, ਉਹਨੂੰ ਤੁਸੀਂ ਇੱਥੇ ਲੈ ਆਓ।
ਅੱਛਾ
ਅੱਛਾ।
ਇਹ ਮੈਨੂੰ ਕਹੇ, ਕਹਿੰਦਾ ਉਹਨੂੰ ਇੱਥੇ ਲੈ ਆਓ ਮੁਖਤਿਆਰ ਨੂੰ।
ਹਾਂਜੀ।
ਮੈਂ ਕਿਹਾ ਤੂੰ ਕੀ ਕਰੇਗਾ? ਕਹਿੰਦਾ ਮੈਂ ਉਹਦੀ ਸੇਵਾ ਕਰੂੰਗਾ।
ਅੱਛਾ।
ਠੀਕ ਹੈ।
ਦੇਖੋ ਇਹ ਇੰਨਾ ਜੁੜਿਆ ਹੋਇਆ ਤੁਹਾਡੇ ਨਾਲ, ਚਾਹੇ ਜਿਵੇਂ ਮਰਜ਼ੀ ਆ
ਜੁੜਿਆ, ਹਾਂਜੀ ਹਾਂਜੀ ਹਾਂ।
ਪਿਆਰ ਆ।
ਹਾਂਜੀ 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 ਬਹੁਤ ਜੁੜਿਆ ਹੈ।
ਹਨਾ, ਪਰ ਦੇਖੋ ਬਚਪਨ ਤੋਂ ਲੈ ਕੇ ਹੁਣ ਤੱਕ ਸਾਰੀ ਉਮਰ ਤੁਹਾਡੇ ਕੋਲ ਤਾਂ ਰਿਹਾ ਮੁਖਤਿਆਰ ਸਿੰਘ ਜੀ।
ਰਿਹਾ ਜੀ, ਬਿਲਕੁਲ ਰਿਹਾ ਰਿਹਾ।
ਤੇ ਇਹ ਚਾਹੇ ਗੁੱਸੇ ਗਿੱਲੇ ਜੋ ਵੀ ਤੁਹਾਡੇ 'ਚ ਰਹੇ ਹੋਣ, ਤੁਹਾਨੂੰ ਪਿਆਰ ਵੀ ਬਹੁਤ ਕਰਦਾ।
ਹਾਂ, ਪਿਆਰ ਵੀ ਉੱਤੇ ਬਣਿਆ ਜੀ ਸਾਰੇ ਨਿਕਲਦੇ।
ਇੱਥੇ ਲੋਕ ਇਹਨੂੰ ਛੇੜਦੇ ਰਹਿੰਦੇ ਸੀ ਵੀ ਤੈਨੂੰ ਮੁਖਤਿਆਰ ਤੋਂ ਪੈਸੇ ਲੈਣੇ ਆ, ਵੀਹ ਲੱਖ ਲੈਣਾ, ਦਸ ਲੱਖ ਲੈਣਾ।
ਹਾਂਜੀ ਹਾਂਜੀ ਹਾਂ, ਹਾਂਜੀ
ਮਤਲਬ ਇਹ ਬੰਦੇ ਨੇ ਸਾਰਾ ਦਿਨ ਤੁਹਾਨੂੰ ਯਾਦ ਕਰਨਾ।
ਹਾਂਜੀ ਯਾਦ ਕਰਨਾ।
ਹਾਂ
ਹੁਣ ਵੀ ਬਿਮਾਰ ਵੀ ਆ, ਜੇ ਮੈਂ ਇਹਦੇ ਕੋਲ ਜਾਊਂਗਾ ਇਹਨੇ ਤੇਰੇ ਬਾਰੇ ਪੁੱਛਣਾ, ਮੁਖਤਿਆਰ ਠੀਕ ਆ, ਮੁਖਤਿਆਰ ਬਿਮਾਰ ਆ।
ਯਾਦ, ਹਾਂਜੀ, ਆਪ ਯਾਦ ਕਰਦਾ, ਪੁੱਛਣਾ ਜ਼ਰੂਰ। ਹਾਂਜੀ, ਠੀਕ
ਸਾਡੀ ਗੱਲ ਕਰਾ ਲਿਆ ਕਰੋ ਫੋਨ
ਹਾਂ ਕੋਈ ਨਾ ਕਰਾ ਦਿਆ ਕਰਾਂ।
ਹਾਂ, ਕਿਤੇ ਗੱਲ ਕਰਾ ਲਿਆ ਕਰੋ।
ਕਰਾ ਦਿਓ। ਤੇਰਾ ਨੰਬਰ ਦੇ ਦੇ ਆਪਣਾ, ਨੰਬਰ ਆਪਣਾ ਦੇ ਦਿਓ।
ਤੇ ਹੁਣ ਅਸੀਂ ਨਾ ਤੇ ਅਸੀਂ ਆਖਦੇ ਅਗਰ ਕਿੰਨੀ ਕੁ ਦੂਰ ਆ, ਹੁਣ ਇੱਕ ਦੋ ਵਾਰੀ ਆਏ ਹਾਂ ਤੇ ਮਹਿਸੂਸ ਹੁੰਦਾ ਵੀ ਕੋਈ ਗੱਲ ਨਹੀਂ, ਡੇਢ ਘੰਟੇ ਦਾ ਰਾਹ ਜਾਣੇ ਜਾਣੇ
ਹਾਂ ਲੈ ਲੈਣਾ ਨੰਬਰ ਤੁਹਾਡਾ। ਹੂੰ
ਦੋ ਘੰਟੇ ਲੱਗ।
ਤੇ ਬੰਦਾ ਚੱਲ ਕਿਤੇ।
ਮੁਖਤਿਆਰ ਸਿੰਘ ਜੀ, ਮੈਂ ਸਹੀ ਇੱਕ ਬੇਨਤੀ ਹੈ ਤੁਹਾਤੋਂ, ਸੱਚ ਪੁੱਛਣਾ, ਸੱਚ ਦੱਸਿਓ ਬਸ, ਇਹ ਮਿਲਿਆ ਕਿੱਥੋਂ ਦੀ ਤੁਹਾਨੂੰ?
ਹਾਂ ਹਾਂਜੀ ਹਾਂ ਹਾਂਜੀ।
ਸਹੀ ਰਿਕੁਐਸਟ ਹੀ ਹੈ ਬਸ।
ਸਹੀ ਸੋਲਾਂ ਨੇ ਗੱਲ ਜੀ, ਸਾਨੂੰ ਅੰਮ੍ਰਿਤਸਰੋਂ ਮਿਲਿਆ।
ਅੱਛਾ ਜੀ।
ਇਹ ਇਹ ਆ ਵੀ ਮੇਰੇ ਭਰਾ ਮੈਨੂੰ ਛੱਡ ਗਏ ਆ, ਅਮ, ਗੁਰਦੁਆਰਾ ਕੋਈ ਆਪਣਾ ਹਸਪਤਾਲ ਲੱਗਾ ਗੁਲਾਬ ਦੇਵੀ ਜਲੰਧਰ 'ਚ, ਉੱਥੇ ਛੱਡ ਕੇ ਗਏ ਸੀ ਨਾ
ਹੂੰ
ਉੱਥੇ ਨਹੀਂ ਛੱਡਿਆ, ਅੰਮ੍ਰਿਤਸਰ ਛੱਡ ਗਏ ਤੇ
ਅੰਮ੍ਰਿਤਸਰ ਤੋਂ, ਪਰ
ਨਹੀਂ ਤੇਰੇ ਭਰਾ ਕਿੱਥੇ ਛੱਡ ਕੇ ਗਿਆ ਸੀ ਤੈਨੂੰ?
ਜਲੰਧਰ ਛੱਡ ਗਏ ਤੇ ਯਤੀਮਖਾਨਾ।
ਕਿੱਥੇ? ਯਤੀਮਖਾਨੇ।
ਯਤੀਮਖਾਨੇ ਉੱਥੋਂ ਕਿਤੇ ਜਦੋਂ ਚੁਰਾਸੀ ਤੋਂ ਪਿੱਛੇ ਉੱਥੇ ਗੇੜਾ ਗੂੜਾ ਮਾਰਨ ਕੇ ਦਰਸ਼ਨ ਪਾਣੀ ਕਰਨ ਗਿਆ, ਉੱਥੇ ਦਹੀ ਦੇਣੀ।
ਹਾਂ।
ਫਿਰ ਮਹੀਨੇ ਕੇ ਬਾਅਦ ਗਿਆ ਤੇ ਉੱਥੇ ਦੀਵਾਨ ਲੱਗਾ ਸੀ ਆਪਣੇ ਮੰਜੀ ਵਾਲਾ।
ਹੂੰ
ਉਹ ਦਿਨ ਸੀ, ਠੰਡ ਬੜੀ ਪੈਂਦੀ ਸੀ। ਇਹ ਉੱਥੇ ਕਾਲਜ ਦੇ ਨਾਲ ਬੈਠਾ, ਇਹਦੇ ਕੋਲ ਲੀੜਾ ਲੂੜਾ ਨਹੀਂ ਸੀ।
ਹੂੰ
ਮੇਰੇ ਘਰ ਦੇ ਦੂਜੇ ਸੀ ਪਹਿਲੇ, ਤੇ ਉਹਨਾਂ ਨੂੰ ਉੱਤੇ ਚੌਲ ਮੈਂ ਕਿਹਾ ਇਹਨੂੰ ਦੇ ਦਈਏ ਚੌਲ, ਵਿਚਾਰਾ ਠੰਡ ਨਾਲ ਡਰਦਾ। ਉੱਥੋਂ ਫਿਰ ਅਸੀਂ ਇਹਨੂੰ ਪੁੱਛਿਆ ਤੇ ਆਂਦਾ ਵੀ ਮੈਨੂੰ ਲੈ ਚਲੋ। ਉੱਥੋਂ ਸਾਡੇ ਨਾਲ ਆਇਆ।
ਉਦੋਂ ਤਾਂ ਜਵਾਨ ਸੀ,
ਹਾਂ, ਉਦੋਂ ਤਾਂ ਕਾਲੀ ਦਾੜੀ ਸੀ ਇਹਦੀ।
ਕਾਲੀ ਦਾੜੀ ਸੀ ਹਨਾ।
ਹਾਂਜੀ, ਕਾਲੀ ਦਾੜੀ ਤੇ ਜਵਾਨ
ਹਾਂ
ਇਹਨਾਂ ਕੋਲ ਬੱਚਾ ਹੀ ਨਹੀਂ ਇਹਨਾਂ ਦਾ ਬੱਚਾ।
ਸੀ। ਹਾਂਜੀ,
ਹਾਂ, ਜਵਾਕ ਵਾਂਗੂ ਹੀ ਸੀਗਾ ਯਾਨੀ ਕਿ।
ਹਾਂ, ਦੋ ਬੱਚੇ ਨਾਲ ਹੋ ਕੇ ਮਰ ਗਏ
ਜਵਾਕ ਨਹੀਂ ਸੀ ਤੇ ਹਾਂਜੀ
ਹੂੰ
ਪਹਿਲਾਂ, ਇਹ ਆਉਣ ਤੋਂ ਪਹਿਲਾਂ ਹੀ।
ਹਾਂਜੀ ਉਹ ਹੁਣ ਤੋਂ ਪਹਿਲਾਂ ਹੀ ਗੁਜ਼ਰ ਗਏ।
ਹੂੰ ਅੱਛਾ, ਉੱਥੋਂ ਮਿਲਿਆ ਸੀ
ਉੱਥੋਂ ਮਿਲੇ, ਹਾਂਜੀ, ਦਰਬਾਰ ਸਾਹਿਬ।
ਦਰਬਾਰ ਸਾਹਿਬ ਤੋਂ।
ਹਾਂਜੀ,
ਦਰਬਾਰ ਸਾਹਿਬ ਦੇ ਮੂਹਰੇ ਦਿਉੜੀ ਵਾਲੇ ਪਾਸੇ ਪਿਆ ਸੀ,
ਜਿੱਥੇ ਦੀਵਾਨ ਲੱਗਦਾ, ਦੀਵਾਨ ਹਾਲ ਦੇ ਵਿੱਚ।
ਅੰਦਰ ਦੀਵਾਨ ਹਾਲ ਚ।
ਬੈਠਾ ਸੀ।
ਅੱਛਾ ਅੰਦਰ ਅੰਦਰ ਮਿਲਿਆ ਸੀ।
ਹਾਂਜੀ, ਉਹ ਦੀਵਾਨ ਹਾਲ ਦੇ ਜਦੋਂ ਦੀਵਾਨ ਦੀ ਸਮਾਪਤੀ ਹੋਈ ਤੇ ਉੱਥੇ ਪ੍ਰਚਾਰ ਚੋਂ ਪਈ ਸਿੰਘਾਂ ਨੂੰ ਬਾਲਟੀ ਚ ਲਿਆਂਦੀ, ਇਹਨਾਂ ਨੂੰ ਛਕਾਈ। ਇਹ ਫਿਰ ਕੰਬੀ ਜਾਏ, ਇਹਨੂੰ ਫਿਰ ਅਸੀਂ ਘਰ ਪਿੱਛੇ ਹਟਣ ਪੋਹ ਦਿੰਦੇ ਧੁੰਦ ਬੜੀ ਪੈਂਦੀ ਸੀ, ਪੋਹ ਦਾ ਮਹੀਨਾ ਸੀ।
ਠੰਡ ਦੇ ਦਿਨ ਸੀ ਹੈਂ। ਅੱਛਾ ਪੋਹ ਪੋਹ ਦਾ ਮਹੀਨਾ ਸੀ, ਪੋਹ ਮਾਘ।
ਹਾਂਜੀ, ਤੇ ਸਰੀਰ ਇਹਦਾ ਐਂ ਕੰਬਦਾ ਸੀ, ਦੋ ਸਿਰ ਭਾਰ ਨਹੀਂ ਸੀ ਚੁੱਕ ਸਕਦਾ।
ਹੂੰ
ਤੇ ਹੌਲੀ ਹੌਲੀ
ਇਹਦੀਆਂ ਪੁਰਾਣੀਆਂ ਫੋਟੋਆਂ ਫਾਟੋਆਂ ਕਿਸੇ ਵਿਆਹ ਸ਼ਾਦੀ ਦੀਆਂ ਤੁਹਾਡੇ ਕੋਲ ਪਈਆਂ ਹੋਣਗੀਆਂ
ਦੇਖ ਆਏ ਕਿਤੇ ਵਿਆਹ ਸ਼ਾਦੀ ਦੀਆਂ ਸ਼ਾਇਦ ਕਿਤੇ ਹੋਣ।
ਹਨਾ?
ਹਾਂਜੀ, ਆਪਣੇ ਭਰਾਵਾਂ ਭਰਾਵਾਂ ਦਾ ਵਿਆਹ ਹੋਇਆ ਜਾਂ ਕਿਤੇ ਮਿਲ ਗਈ ਤਾਂ ਫਿਰ ਜ਼ਰੂਰ ਲਿਆਓ, ਐਲਬਮ ਜੁਈਆਂ ਤੇ ਲੈ ਆਵਾਂਗੇ।
ਹਾਂ, ਕਿਸੇ ਦੀ ਐਲਬਮ 'ਚ ਹੋਈਆਂ ਤਾਂ ਦੇਖ ਕੇ ਦਿਓ। ਹੂੰ
ਸੋਨੂੰ ਘਰ ਆਪਣਾ ਹੋਵੇ।
ਸੋਨੂੰ ਘਰ।
ਆ ਸੋਨੂੰ ਘਰ ਜਦੋਂ ਵਿਆਹ ਉਹ ਹੋਇਆ।
ਓ ਵਾਹਿਗੁਰੂ ਸੱਚੇ। ਉਦੋਂ ਤੁਸੀਂ ਵੀ ਪਿੰਡ 'ਚ ਨਹੀਂ ਰਹਿੰਦੇ, ਖੇਤ 'ਚ ਰਹਿੰਦੇ ਸੀ ਪਹਿਲਾਂ, ਹਨਾ?
ਹਾਂਜੀ, ਗਏ ਸੀ।
ਫਿਰ ਉਦੋਂ ਬਾਅਦ ਤੁਸੀਂ ਪਿੰਡ ਆ ਕੇ ਚੱਕੀ ਲਾਈ ਹੈ?
ਨਹੀਂ, ਮੈਂ ਪਿੰਡ ਹੀ ਰਹਿੰਦਾ ਪਹਿਲਾਂ।
ਅੱਛਾ, ਨਹੀਂ ਜਦੋਂ ਇਹ ਮਿਲਿਆ ਕਹਿੰਦੇ ਉਦੋਂ ਤੁਸੀਂ
ਇਹ ਲਾਉਣ ਦੇ ਬੈਠ।
ਇਹ ਜਦੋਂ ਮਿਲਿਆ ਸੀ, ਉਦੋਂ ਮੈਂ ਮਹੂ ਏਰੀਏ ਸੀ।
ਖੇਤ 'ਚ ਨਹੀਂ ਰਹਿੰਦੇ? ਆ ਮਖੂ ਏਰੀਏ 'ਚ ਕਿਤੇ ਰਹਿੰਦੇ ਸੀ। ਹਾਂ,
ਹਾਂਜੀ, ਉਦੋਂ ਮੰਡ ਜਿਹੇ ਏਰੀਆ ਸੀ, ਮਹੂ ਏਰੀਆ।
ਹੂੰ।
ਉਹ ਮੈਂ ਮੁੜ ਕੇ ਆਉਂ ਹੁਣ। ਅੱਛਾ, ਹੁਣ ਮੇਰਾ ਆਂਦਾ ਨਾ ਲੇਟਾ ਗਾੜੀ ਪੈਣੀ, ਮੋਟਰਸਾਈਕਲ ਤੇ ਜਾਣਾ ਹੈ।
ਹਾਂ ਹਾਂਜੀ ਹਾਂ, ਜਿਤਨਾ ਬੜਾ ਕਰ ਆਵਾਂਗੇ ਫਿਰ ਅਸੀਂ
ਮੈਂ ਆਉਂ ਤੇ ਮੈਂ ਕਦੋਂ ਆਵਾਂ?
ਹੁਣ ਜਦੋਂ ਮਰਜ਼ੀ ਆ ਜਾਇਆ ਕਰੋ ਜੀ, ਤੁਸੀਂ ਮਿਲ ਕੇ ਜਾਇਆ ਕਰੋ।
ਹਫ਼ਤੇ ਕੁ ਤੱਕ, ਹਫ਼ਤੇ ਕੁ ਤੱਕ ਮੈਂ ਆਉਂਗਾ। ਹਾਂ
ਠੀਕ ਆ ਮੁਖਤਿਆਰ ਬਾਬੇ, ਆਪਣੇ ਗੋਪਾਲ ਬਾਪੂ, ਮੁਖਤਿਆਰ ਬਾਬਾ ਕਹਿੰਦਾ ਮੈਂ ਜਾਣਾ, ਫਿਰ ਹਫ਼ਤੇ ਤੱਕ ਮੈਂ ਫੇਰ ਆਉਂਗਾ।
ਹਾਂ, ਠੀਕ ਹੈ ਨਾ। ਹਾਂ ਹਾਂ, ਹਫ਼ਤੇ ਤੱਕ ਫਿਰ ਆਉਂਗਾ ਮੈਂ,
ਅੱਛਾ, ਆਉਂ।
ਅੱਜ ਮੈਂ ਗਿਆ ਹੋਇਆ ਸੀ ਬਾਪੂ ਬਾਹਰ, ਇਹ ਬਾਹਰ ਇਹ ਡੀਕਦੇ ਸੀ ਸਵੇਰ ਦੇ ਬੈਠੇ,
ਆਵਾਂਗੇ ਅਸੀਂ ਮਿਲਣ। ਹਾਂ, ਅੱਜ ਥੋੜ੍ਹਾ ਤਾਂ ਟਾਈਮ ਲੱਗ ਗਿਆ, ਨਹੀਂ ਤਾਂ ਫਿਰ।
ਇਹ ਅੱਠ
ਮੈਂ
ਹਾਂ, ਅਸੀਂ
ਵਜੇ
ਤਾਂ ਨਹੀਂ ਮਿਲਾਇਆ, ਮੈਂ ਕਿਹਾ ਮੈਂ ਆਪ ਆ ਕੇ ਮਿਲਾਉਂਗਾ ਬਾਪੂ ਨੂੰ।
ਹਾਂਜੀ
ਅੱਜ ਤੋਂ ਮਹੀਨਾ ਕੁ ਪਹਿਲਾਂ ਮੁਖਤਿਆਰ ਸਿੰਘ ਹੁਣੀ ਮਿਲਣ ਆਏ ਬਾਪੂ ਨੂੰ, ਮੈਨੂੰ ਫੋਨ ਆਇਆ, ਮੈਂ ਉਦੋਂ ਬਾਹਰ ਸੀ ਤੇ ਮੈਂ ਆਪਣੇ ਟੀਮ ਮੈਂਬਰਾਂ ਨੂੰ ਕਿਹਾ ਵੀ ਹਜੇ ਮਿਲਾਇਓ ਨਾ, ਵੀ ਬਾਪੂ ਇਹ ਨਾ ਹੋਵੇ ਵੀ ਫੇਰ ਅੱਗੇ ਕੋਈ ਗੱਲ ਜੇ ਹੋ ਜਾਵੇ, ਡਰ ਜਾਵੇ
ਹਾਂਜੀ
ਪਾਪਾ ਤੇ ਫਿਰ ਕੰਮ
ਹਾਂ
ਜਾਂ ਦਿਮਾਗ ਤੇ ਇਹਦੇ ਗਲਤ ਅਸਰ ਪੈ ਜਾਵੇ।
ਲੈਣ ਆ ਗਏ ਆ।
ਹਾਂ, ਤਾਂ ਫਿਰ ਉਦਣ ਇਹ ਮੁੜ ਗਏ ਸੀ।
ਹਾਂਜੀ
ਅੱਜ ਇਹ ਦੁਬਾਰਾ ਮਹੀਨੇ ਬਾਅਦ ਦੋਨੋਂ ਹਸਬੈਂਡ ਵਾਈਫ ਬਾਪੂ ਗੋਪਾਲ ਨੂੰ ਮਿਲਣ ਆਏ ਨੇ। ਅੱਜ ਵੀ ਇਹ ਕਾਫੀ ਟਾਈਮ ਤੋਂ ਬੈਠੇ ਸੀ ਸਵੇਰ ਦੇ ਹੀ, ਤੇ ਹੁਣ ਅਸੀਂ ਬਾਪੂ ਗੋਪਾਲ ਨੂੰ ਮਿਲਾਇਆ।
ਹਾਂਜੀ
ਬਾਪੂ ਗੋਪਾਲ ਵੀ ਥੋੜ੍ਹੇ ਢਿੱਲੇ ਚੱਲਦੇ ਨੇ, ਡ੍ਰਿਪ ਲੱਗੀ ਹੋਈ ਹੈ, ਤੁਸੀਂ ਦੇਖਦੇ ਹੋ।
ਹਾਂਜੀ ਹਾਂਜੀ
ਬਾਪੂ ਦੀ ਸਿਹਤ ਥੋੜ੍ਹੀ ਠੀਕ ਨਹੀਂ ਸੀ ਤੇ ਬਾਪੂ ਜੀ ਦੀ ਸਿਹਤਯਾਬੀ ਲਈ ਵੀ ਅਰਦਾਸ ਕਰਿਓ। ਤੇ ਅੱਜ ਬਾਪੂ ਜੀ ਨੂੰ ਮੁਖਤਿਆਰ ਸਿੰਘ ਜੀ ਤੇ ਅਮਰਜੀਤ ਕੌਰ ਇਹ ਦੋਨੋਂ ਮਿਲਣ ਆਏ ਨੇ।
ਹਾਂਜੀ ਹਾਂਜੀ ਹਾਂ
ਬਾਪੂ ਗੋਪਾਲ ਨੇ ਚਾਲੀ ਸਾਲ ਇਸ ਪਰਿਵਾਰ ਦੇ ਕੋਲੇ ਕੱਟੇ ਨੇ।
ਹਾਂਜੀ
ਮੁਖਤਿਆਰ ਸਿੰਘ ਨੂੰ ਇਹ ਬਾਪੂ ਗੋਪਾਲ ਜੀ ਦਰਬਾਰ ਸਾਹਿਬ ਦੇ ਅੰਦਰ ਦੀਵਾਨ ਹਾਲ ਦੇ ਵਿੱਚ ਪਏ ਮਿਲੇ ਸੀ।
ਹਾਂਜੀ
ਉੱਨੀ ਸੌ ਚੁਰਾਸੀ ਤੋਂ ਬਾਅਦ ਦੀ ਗੱਲ ਆ, ਉੱਥੇ ਯਾਨੀ ਕਿ ਪਚਾਸੀ ਪਚੂਸੀ
ਹਾਂਜੀ
ਮੈਂ ਗੋਲ ਲਾ ਦੂੰ।
ਦੀ ਗੱਲ ਆ ਜਾਂ ਚੁਰਾਸੀ ਦੇ ਵਿੱਚ ਹੀ ਅਖੀਰਲੇ ਸਮੇਂ 'ਚ, ਜਦੋਂ ਚੁਰਾਸੀ ਦੇ ਵਿੱਚ ਜੂਨ ਦੇ ਵਿੱਚ ਉੱਥੇ ਜੋ
ਇਹ ਛਿਆਸੀ ਦੀ ਗੱਲ ਹੈ ਜੀ। ਹਾਂਜੀ
ਮੈਂ ਬੋਲਣਾ ਨਹੀਂ,
ਕਤਲੋਗਾਰਦ ਹੋਈ ਆ ਤੇ
ਹਾਂਜੀ
ਬੋਲਣਾ ਨੀ।
ਅੱਗੋਂ ਜਾ ਕੇ ਦਸੰਬਰ ਦਸੰਬਰ ਦੇ ਵਿੱਚ ਜਾ ਕੇ ਕਿਤੇ ਇਹ ਮਿਲੇ ਆ।
ਹਾਂ
ਦਸੰਬਰ ਦੇ ਵਿੱਚ ਠੰਡ ਦੇ ਵਿੱਚ ਬਾਪੂ ਗੋਪਾਲ ਉੱਥੇ ਦੀਵਾਨ ਹਾਲ 'ਚ ਪਏ ਸੀ।
ਹੂੰ
ਬਾਪੂ ਜੀ ਦੱਸਦੇ ਆ ਵੀ ਠੰਡ ਦੇ ਵਿੱਚ ਕੰਬੀ ਜਾਂਦਾ ਸੀ,
ਹੁਣ ਮੈਂ ਰਾਤ ਨੂੰ।
ਹੂੰ
ਵੀ ਮੇਰੀ ਪਤਨੀ ਨੇ, ਜਿਹੜੀ ਇਹਨਾਂ ਦੀ ਪਹਿਲੀ ਪਤਨੀ ਸੀ, ਉਹਨੇ ਬਾਪੂ ਗੋਪਾਲ ਦੇ ਉੱਤੇ ਆਪਣਾ ਸ਼ਾਲ ਦੇਤਾ ਤੇ ਬਾਪੂ ਗੋਪਾਲ ਇਹਨਾਂ ਦੇ ਕੋਲੇ ਆ ਕੇ ਬੈਠ ਗਿਆ।
ਹਾਂਜੀ
ਚਾਹ ਚੂ ਪਿਲਾਤੀ ਇਹਨਾਂ ਨੇ।
ਹਾਂਜੀ
ਜਦੋਂ ਚਾਹ ਪਾਣੀ ਛਕਾਇਆ ਤਾਂ ਬਾਪੂ ਗੋਪਾਲ ਨੂੰ ਇਹ ਨਾ ਇਹਨਾਂ ਇਹਨਾਂ ਨੇ ਪੁੱਛਿਆ ਵੀ ਤੂੰ ਕਿੱਥੋਂ ਆਇਆ? ਉਹਨੇ ਦੱਸਿਆ ਮੇਰੇ ਭਰਾ ਮੈਨੂੰ ਛੱਡ ਕੇ ਚਲੇ ਗਏ ਜਲੰਧਰ ਯਤੀਮਖਾਨੇ 'ਚ, ਮੁੜ ਕੇ ਮੈਨੂੰ ਲੈਣ ਨਹੀਂ ਆਇਆ ਕੋਈ।
ਹਾਂਜੀ
ਤੇ ਮੁਖਤਿਆਰ ਸਿੰਘ ਜੀ ਫਿਰ ਇਹਨੂੰ ਆਪਣੇ ਨਾਲ ਲੈ ਆਏ ਆਪਣੇ ਘਰੇ।
ਹਾਂਜੀ
ਉਸ ਤੋਂ ਬਾਅਦ ਸਾਰੀ ਜ਼ਿੰਦਗੀ ਮੁਖਤਿਆਰ ਸਿੰਘ ਦੇ ਨਾਲ ਹੀ ਕੱਟੀ ਆ। ਜੋ ਬਾਪੂ ਬਾਰੇ ਤੁਸੀਂ ਗੱਲਾਂ ਸੁਣੀਆਂ ਦੇਖੀਆਂ ਉਹ ਸਾਰੀਆਂ ਤੁਸੀਂ ਜਾਣਦੇ ਹੋ ਭਲੀ ਭਾਂਤ।
ਹਾਂਜੀ ਹਾਂਜੀ ਹਾਂਜੀ
ਅੱਜ ਅਸੀਂ ਕੋਈ ਇਹੋ ਜਿਹੀ ਗੱਲ ਨਹੀਂ ਕਰਾਂਗੇ, ਪਰ ਅੱਜ ਮੁਖਤਿਆਰ ਸਿੰਘ ਜੀ ਤੇ ਅਮਰਜੀਤ ਕੌਰ ਬਾਪੂ ਜੀ ਨੂੰ ਮਿਲਣ ਆਏ ਆ। ਅਸੀਂ ਇੱਥੇ ਆਇਆਂ ਨੂੰ ਇਹਨਾਂ ਨੂੰ ਕੋਈ ਇੱਦਾਂ ਦੀਆਂ ਗੱਲਾਂ ਕਹੀਏ ਜਾਂ ਕੁਛ ਸੁਣਾਈਏ, ਸਾਡਾ ਉਹ ਸੁਭਾਅ ਨਹੀਂ।
ਹਾਂਜੀ।
ਸੱਚੇ ਪਾਤਸ਼ਾਹ ਕਿਰਪਾ ਕਰਨ।